ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. Satinder Sartaj ਉਹ ਇੱਕ ਵਿਲੱਖਣ ਨਾਮ ਜਿਸਨੇ ਪੰਜਾਬੀ ਕਲਚਰ, ਪੰਜਾਬੀ ਭਾਸ਼ਾ ਨੂੰ ਇੱਕ ਗਾਇਕੀ ਦੇ ਰੂਪ ਵਿੱਚ ਸਿਖਰਾਂ ਤੱਕ ਪਹੁੰਚਾ ਦਿੱਤਾ ਅਤੇ ਆਪਣੇ ਪਿੰਡ ਬਜਰਾਵਰ ਦਾ ਨਾਮ ਪੂਰੀ ਦੁਨੀਆ ਵਿੱਚ ਚਮਕਾ ਦਿੱਤਾ। ਗੁਰਦਾਸ ਮਾਨ, ਸੁਰਿੰਦਰ ਸ਼ਿੰਦਾ, ਸਰਦੂਲ ਸਿਕੰਦਰ ਵਰਗੇ ਮਹਾਨ ਕਲਾਕਾਰਾਂ ਤੋਂ ਬਾਅਦ ਇੱਕ ਇਹ ਨਾਮ ਕਾਫੀ ਜ਼ਿਆਦਾ ਉੱਭਰਦਾ ਨਜ਼ਰ ਆ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿਖਰਾਂ ਬੁਲੰਦੀਆਂ ਤੱਕ ਪਹੁੰਚਾਵੇਗਾ। ਤੇ ਇਸ ਵਕਤ ਅਸੀਂ ਪਿੰਡ ਬਜਰਾਵਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅੱਜ ਦਾ ਅਖਾੜਾ ਜੋ satinder sartaaj ਵੱਲੋਂ ਲਗਾਇਆ ਜਾ ਰਿਹਾ, ਸ਼ਾਮ ਦਾ ਅਖਾੜਾ ਲੱਗਣ ਜਾ ਰਿਹਾ ਤੇ ਉਸ ਵੱਲੋਂ ਵੱਖ-ਵੱਖ ਗੀਤ ਗਾ ਕੇ ਵੱਖਰਾ ਹੀ ਰੰਗ ਬਿਖੇਰਿਆ ਜਾਵੇਗਾ, ਜੋ ਕਿ ਵੱਖ-ਵੱਖ ਪਿੰਡਾਂ ਤੋਂ ਦੂਰ ਦੁਰਾਡੇ ਤੋਂ ਪਹੁੰਚ ਰਹੇ ਜੋ ਲੋਕ ਨੇ ਬਖੂਬੀ ਆਨੰਦ ਮਾਣਨਗੇ। ਤੇ ਇਸ ਵਕਤ ਸਾਡੇ ਨਾਲ ਪਿੰਡ ਦੇ ਜੋ ਨੌਜਵਾਨ ਨੇ ਉਹ ਖੜ੍ਹੇ ਨੇ, ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਉਹ ਉਸ ਦੀ ਆਉਣ ਵਾਲੇ ਜੋ ਸਮਾਂ ਕਿਵੇਂ ਉਹ ਇਸ ਚੀਜ਼ ਨੂੰ ਵੇਖਦੇ ਨੇ। ਹਾਂਜੀ, ਸਵਾਗਤ ਹੈ G B C update ਦੇ ਵਿੱਚ ਜੀ।
ਧੰਨਵਾਦ ਜੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਅਖਾੜਾ ਲੱਗਣ ਜਾ ਰਿਹਾ, ਕਿੱਦਾਂ ਦਾ ਮਨ ਦੇ ਵਿੱਚ ਜਿਹੜਾ ਖੁਸ਼ੀ ਦੀ ਲਹਿਰ ਇੱਕ ਜਾਗ ਰਹੀ ਹੈ ਜੀ?
ਪੂਰਾ ਉਤਸ਼ਾਹ ਹੈ ਜੀ, ਠੀਕ ਹੈ। ਸਾਰਾ ਪਿੰਡ ਨਾ ਆਪਣੇ ਕਹਿ ਲਓ ਕਿ ਪਿੰਡ ਦੇ ਹੀਰੇ ਨੂੰ, ਹੀਰਾ ਤਾਂ ਕਹਿ ਨਹੀਂ ਸਕਦੇ, ਅਨਮੋਲ ਹੀਰਾ ਜਿਹਦਾ ਕੋਈ ਮੁੱਲ ਨਹੀਂ ਹੈਗਾ, ਉਹਦਾ ਮਤਲਬ ਕਹਿ ਲਓ ਕਿ ਨਜ਼ਰਾਂ ਵਿਛਾ ਕੇ ਸਾਰਾ ਇੰਤਜ਼ਾਰ ਕਰ ਰਹੇ ਆ। ਅੱਸੀ ਪਰਸੈਂਟ ਕੰਮ ਆਲਮੋਸਟ ਕੰਪਲੀਟ ਹੋ ਗਿਆ ਅਤੇ ਬਸ ਹੁਣ ਤਾਂ ਸਾਰੇ ਬੰਦੇ ਇਹੀ ਕਹਿ ਰਹੇ ਕਿ ਬਸ ਹੁਣ ਸੂਰਜ ਜੀ ਜਰਾ ਥੱਲੇ ਆਉਣ, ਥੋੜ੍ਹਾ ਜਿਹਾ ਛੇ ਸੱਤ ਵੱਜਣ ਅਤੇ ਸਰਤਾਜ ਦੀ ਵੇਟ ਹੋ ਰਹੀ ਹੈ ਜੀ ਪੂਰੀ, ਬਸ ਹੁਣ ਤਾਂ।
ਸਰਤਾਜ ਦੀ ਵੇਟ ਹੋ ਰਹੀ ਹੈ ਤੇ ਨਾਲ ਮੌਸਮ ਵੀ ਥੋੜ੍ਹਾ ਜਿਹਾ ਹਵਾ ਦਾ ਰੁੱਖ ਲੈ ਰਿਹਾ, ਤੇ ਕਿਵੇਂ ਦਾ ਅੱਗੇ ਮਾਹੌਲ ਲੱਗਦਾ ਪਿਆ ਜੇ ਮੌਸਮ ਦਾ?
ਦੇਖੋ ਜੀ ਦੇਖੋ ਜੀ ਕੱਲ੍ਹ ਤਾਂ ਸਾਰੇ ਘਬਰਾ ਗਏ ਸੀਗੇ ਜਦੋਂ ਬਿਜਲੀ ਲਿਸ਼ਕ ਰਹੀ ਸੀ ਰਾਤੀ, ਇੱਕ ਵਾਰੀ ਸਾਰਾ ਸਾਊਂਡ ਦਾ ਪੂਰਾ ਢੱਕਣਾ ਪਿਆ ਦੁਬਾਰਾ ਫਿਰ, ਅਤੇ ਸਾਰੇ ਘਬਰਾ ਗਏ ਸੀ ਕਿ ਯਾਰ ਕੀ ਬਣੇਗਾ ਕੱਲ੍ਹ। ਚਲੋ ਸਾਰੀਆਂ ਦੁਆਵਾਂ ਹੈ ਪਿੰਡ ਵਾਲੇ ਦੀਆਂ, ਸਾਰਿਆਂ ਦੀ ਰੱਬ ਨੇ ਹੱਥ ਜੋੜ ਕੇ ਬੇਨਤੀ ਜੋ ਕੀਤੀ ਆ ਉਹ ਸੁਣ ਲਈ ਹੈ ਅਤੇ ਇਸ ਵੇਲੇ ਪੂਰਾ ਸੰਨੀ ਹੈਗਾ, ਪ੍ਰੋਬਲਮ ਕੋਈ ਨਹੀਂ ਹੈਗੀ ਹੈ। ਪ੍ਰੋਗਰਾਮ ਹੋਏਗਾ ਸਰ, ਗੱਡ ਕੇ ਹੋਏਗਾ। ਔਰ ਮੈਨੂੰ ਇਹ ਵੀ ਉਮੀਦ ਹੈ ਕਿ ਘੱਟੋ ਘੱਟ minimum more than fifty thousand, ਪੰਜਾਹ ਹਜ਼ਾਰ ਤੋਂ ਉੱਪਰ ਪਬਲਿਕ ਮੇ ਬੀ ਆਏਗੀ ਘੱਟੋ ਘੱਟ, ਇੰਨੀ ਗੈਦਰਿੰਗ ਹੋਏਗੀ।
ਠੀਕ। satinder sartaaj ਹੁਣੀ ਆਪਣੀ ਗੀਤਾਂ ਰਾਹੀਂ ਜੋ ਲੋਕਾਂ ਦਾ ਮਨੋਰੰਜਨ ਕਰਨਗੇ ਤੇ ਬਖੂਬੀ ਸਟੇਜ ਦਾ ਜੋ ਸਾਰਾ ਸਿਸਟਮ ਤਿਆਰ ਹੋ ਰਿਹਾ, ਸਟੇਜ ਬਣਾਈ ਜਾ ਰਹੀ ਹੈ, ਉਸ ਦਾ ਲੁਭਾਵਣਾ ਦ੍ਰਿਸ਼ ਜੋ ਸਾਡੇ ਕੈਮਰੇ ਰਾਹੀਂ ਤੁਸੀਂ ਵੇਖ ਸਕਦੇ ਹੋ। ਹਾਂਜੀ ਸਰ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਦੀਪਕ ਰਾਣਾ ਜੀ।
ਜੀ ਸਰ, ਕਿਵੇਂ ਦੇਖਦੇ ਹੋ ਅੱਜ ਦੇ ਇਸ ਦਿਨ ਨੂੰ ਲੈ ਕੇ?
ਬਹੁਤ ਜੀ ਭਾਗਾਂ ਭਰਿਆ ਦਿਨ ਆ ਜੀ ਇਹ, ਬਹੁਤ ਵੇਟ ਸੀਗੀ ਇਸ ਦਿਨ ਦੀ ਜਿੱਦਾਂ ਸਾਰੇ ਪਿੰਡ ਵਾਸੀਆਂ ਨੂੰ। ਅਤੇ ਹੁਣ ਜਿੱਦਾਂ ਜਦੋਂ ਦਾ ਪਤਾ ਲੱਗਾ ਸਾਰਿਆਂ ਨੂੰ ਕਿ ਪਿੰਡ 'ਚ ਸ਼ੋਅ ਹੋ ਰਿਹਾ ਆ, ਸਾਰੇ ਬਹੁਤ ਮਤਲਬ ਉਤਸ਼ਾਹ ਭਰਿਆ ਏ ਸਾਰਿਆਂ 'ਚ। ਸਾਰੇ ਯੂਥ ਨੇ ਬਹੁਤ ਸਾਥ ਦਿੱਤਾ ਆ, ਸਾਰੇ ਕੰਮ ਕਰ ਰਹੇ, ਕਈ ਦਿਨ ਹੋ ਗਏ ਵਿਚਾਰੇ ਦਸ ਦਸ ਗਿਆਰਾਂ ਗਿਆਰਾਂ ਵਜੇ ਜਾਂਦੇ ਆ, ਪੂਰੀ ਥਕਾਵਟ, ਰਾਤ ਨੂੰ ਗਿਆਰਾਂ, ਰਾਤ ਵੀ ਗਿਆਰਾਂ ਬਾਰਾਂ ਵੱਜ ਗਏ ਇੱਥੋਂ, ਸਵੇਰੇ ਫੇਰ ਮਤਲਬ ਕਿ ਚਲੋ ਇੰਨਾ ਆ ਕਿ ਸਾਰੇ ਕੰਮ ਕਰ ਰਹੇ ਆ ਰਲ ਮਿਲ ਕੇ ਔਰ ਕੰਮ ਸਿਰੇ ਚੜ੍ਹ ਗਿਆ ਜੀ।
ਥਕਾਵਟ ਵੀ ਪੂਰੀ ਆ, ਇਹ ਨਹੀਂ ਕਿ ਥਕਾਵਟ ਨਹੀਂ ਹੈ, ਥਕਾਵਟ ਵੀ ਹੈ।
ਅੱਜ ਸ਼ਾਮ ਨੂੰ ਆਪਾਂ ਹੁਣ ਉਹ ਸ਼ਾਮ ਦੀ ਵੇਟ ਕਰਦੇ ਹਾਂ ਛੇ ਵਜੇ ਦੀ, ਜਦੋਂ ਇਹ ਸ਼ੋਅ ਸ਼ੁਰੂ ਹੋਣਾ ਹੈ।
Welcome ਆ ਜੀ, ਜਿਹੜੇ ਆਲੇ ਦੁਆਲਿਓਂ ਜਿੰਨੇ ਵੀ ਦਰਸ਼ਕ ਆਣੇ ਆ, ਪੂਰਾ ਪਿੰਡ ਸਵਾਗਤ ਕਰੂਗਾ ਜੀ। ਅਤੇ ਆਪਣੇ ਇਹ ਵਲੰਟੀਅਰ ਸਾਰੇ ਮੁੰਡੇ ਆ, ਇਹਨਾਂ ਨੇ ਮਤਲਬ ਕਿ ਸੇਵਾ ਕਰਨੀ ਆ ਜੀ।
ਮਨ ਦੇ ਵਿੱਚ ਇੱਕ ਚਾਅ ਹੈ, ਇੱਕ ਪਿੰਡ ਦਾ ਪਿੰਡ ਵਿੱਚ ਪੜ੍ਹ ਕੇ ਨੌਜਵਾਨੀ ਦੇ ਵਿੱਚ ਪੈਰ ਰੱਖਿਆ ਅਤੇ ਉਸ ਤੋਂ ਬਾਅਦ ਪੰਜਾਬੀ ਗਾਇਕੀ ਦੇ ਰਾਹੀਂ ਪਿੰਡ ਨੂੰ ਬੁਲੰਦੀਆਂ ਤੱਕ ਵੀ ਪਹੁੰਚਾਇਆ, ਸਿਖਰਾਂ ਤੱਕ ਨਾਮ ਪਿੰਡ ਦਾ ਜਿਹੜਾ ਰੌਸ਼ਨ ਕੀਤਾ। ਕੀ ਮਨ ਦੇ ਵਿੱਚ ਵਿਚਾਰ ਆਉਂਦਾ ਜੀ?
ਮਨ ਦੇ ਵਿੱਚ ਇਹੀ ਵਿਚਾਰ ਆਉਂਦਾ ਜੀ, ਯੂਥ ਨੂੰ ਲੈ ਕੇ ਅਸੀਂ ਕਹਿੰਦੇ ਹਾਂ ਕਿ ਮਿਸਾਲ ਆ ਇੱਕ ਉਹ ਪਿੰਡ ਦੇ ਲਈ ਕਿ ਤੁਸੀਂ ਦੇਖੋ, ਉਹਨਾਂ ਵੱਲ ਦੇਖੋ, ਕਿੱਥੋਂ ਜ਼ੀਰੋ ਤੋਂ ਉੱਠ ਕੇ ਅੱਜ ਕਿਹੜੀਆਂ ਬੁਲੰਦੀਆਂ 'ਤੇ ਪਹੁੰਚ ਗਏ ਆ ਉਹ, ਕਿੱਥੇ ਇੰਟਰਨੈਸ਼ਨਲ ਲੈਵਲ 'ਤੇ ਉਹਨਾਂ ਦਾ ਮਤਲਬ ਕਿ ਆਪਣਾ ਰੁਤਬਾ ਬਣ ਚੁੱਕਾ ਆ। ਸਾਰਿਆਂ ਨੂੰ ਉਹਨਾਂ ਤੋਂ ਕੁਝ ਸਿੱਖਣਾ ਚਾਹੀਦਾ ਜਿਹੜਾ ਨਵਾਂ ਯੂਥ ਆ, ਕਿ ਹਾਂ ਵੀ ਅਸੀਂ ਵੀ ਜ਼ਿੰਦਗੀ 'ਚ ਕੁਛ ਕਰਕੇ ਦਿਖਾਉਣਾ ਆ, ਪਿੰਡ ਦਾ ਨਾਮ ਰੋਸ਼ਨ ਕਰਨਾ ਆ। ਔਰ ਇਹੀ ਆ ਜੀ, ਇਹਨਾਂ ਨੇ ਯੂਥ ਨੇ ਹੀ ਕਰਨਾ ਆ ਅੱਗੇ। ਜਿੱਦਾਂ ਉਹ ਉਹ ਵੀ ਕਿਸੇ ਉਮਰ 'ਚ ਚਲੋ ਸੀਗੇ ਛੋਟੇ, ਦੇਖੋ ਪਿੰਡ 'ਚ ਇੱਥੇ ਘੁੰਮਦੇ ਹੁੰਦੇ ਸਾਈਕਲੀ 'ਤੇ ਉਹਨਾਂ ਟਾਈਮਾਂ 'ਚ ਨਾ।
ਇੱਕ ਇੱਕ ਚੀਜ਼ ਹੋਰ ਮੈਂ ਕਹਿਣੀ ਚਾਹੁੰਦਾ ਇਹਦੇ ਵਿੱਚ, ਸੌਰੀ ਮੈਂ ਇੰਟਰਪਟ ਕਰ ਰਿਹਾ।
ਇੱਕ
ਮਤਲਬ ਅੱਜ ਕੱਲ੍ਹ ਕਲਚਰ ਕੀ ਹੈਗਾ ਇੰਗਲਿਸ਼ ਮੀਡੀਅਮ ਦਾ ਸਾਰੇ, ਠੀਕ ਹੈ। ਸਰਤਾਜ ਇਸੇ ਸਕੂਲ ਚੋਂ ਪੜ੍ਹ ਕੇ ਗਏ ਹੈ ਜੀ, ਪੰਜਵੀਂ ਤੱਕ ਪ੍ਰਾਇਮਰੀ ਜੋ ਵੀ ਹੈ ਇੱਥੋਂ ਹੋਈ ਹੈ ਉਹਨਾਂ ਦੀ, ਸਾਰੇ ਸਰਕਾਰੀ ਸਕੂਲ।
ਜੀ। ਠੀਕ ਹੈ ਜੀ।
ਸੈਕਿੰਡ ਜੋ ਪੱਟੀ ਪੱਟੀ ਹੈ ਉਹ ਵੀ ਸਰਕਾਰੀ ਸਕੂਲ ਹੈ, ਠੀਕ ਹੈ, D A we semi government ਹੈਗਾ। ਅਤੇ ਇੱਧਰ ਜੋ ਚੱਬੇਵਾਲ ਹੈ ਉਹ ਵੀ ਸੰਤ ਹਰੀ ਸਿੰਘ ਖਾਲਸਾ ਹਾਈ ਸਕੂਲ ਹੈ। ਸਰਕਾਰੀ ਸਕੂਲ ਵਿੱਚ ਸਾਰੀ ਸਟੱਡੀ ਹੋਈ ਹੈ ਉਹਨਾਂ ਦੀ। ਮਤਲਬ ਉਹਨਾਂ ਨੇ ਇਹ ਵੀ ਨਕਾਰ ਦਿੱਤਾ ਕਿ ਯਾਰ ਤੁਹਾਡੇ ਆਪਣੇ 'ਚ ਸਕਿੱਲ ਹੋਣਾ ਚਾਹੀਦਾ, ਆਪਣੇ 'ਚ ਕਲਾ ਹੋਣੀ ਚਾਹੀਦੀ ਹੈ, ਕੋਈ ਤੁਹਾਨੂੰ ਕਨਵੈਂਟ ਸਕੂਲ 'ਚ ਪੜ੍ਹਨੇ ਦੀ ਲੋੜ ਨਹੀਂ ਹੈ। ਇਸ ਚੀਜ਼ ਦਾ ਵੀ ਬਹੁਤ ਮਾਣ ਹੈ ਸਾਨੂੰ ਉਹਦੇ।
ਇੱਕ ਸਰਤਾਜ ਸਾਹਿਬ ਦਾ ਇਹ ਵੀ ਸੁਪਨਾ ਸੀਗਾ ਕਿ ਮੈਂ ਜਿੱਥੇ ਪੜ੍ਹਿਆ ਮੈਂ ਸ਼ੋਅ ਉੱਥੇ ਹੀ ਕਰਨਾ, ਕਿਉਂਕਿ ਜਗ੍ਹਾ ਤਾਂ ਹੋਰ ਵੀ ਦੇਖੀ ਸੀ ਪਿੰਡ ਦੇ ਵਿੱਚ, ਪਰ ਉਹਨਾਂ ਰਿਜੈਕਟ ਕਰ ਦਿੱਤੀ ਕਿਸੇ ਕਾਰਨ, ਕਹਿੰਦੇ ਨਹੀਂ, ਜੇ ਮੈਂ ਸਕੂਲ 'ਚ ਪੜ੍ਹਿਆ ਵੀ ਉੱਥੇ ਹੀ ਮੇਰਾ ਮਨ ਆ ਕਿ ਉੱਥੇ ਹੀ ਆਪਾਂ ਕਰੀਏ। ਅਤੇ ਅੱਜ ਬੜੇ ਜ਼ੋਰ ਸ਼ੋਰ ਨਾਲ ਤਿਆਰੀਆਂ ਹੋ ਗਈਆਂ ਸਾਰੀਆਂ, ਬਸ ਥੋੜ੍ਹਾ ਬਹੁਤਾ ਕੰਮ ਰਹਿ ਗਿਆ ਵੀ ਪੰਜ ਪੰਜ ਕੁ ਪਰਸੈਂਟ ਕੰਮ ਰਹਿ ਗਿਆ, ਤਿਆਰੀਆਂ ਆ, ਬਸ ਵੇਟ ਆ ਸ਼ਾਮ ਦੀ। ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਸੰਬੰਧੀ ਜੀ? ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਪੁਰਸ਼ੋਤਮ ਸੰਧੂ ਹੈ ਜੀ। ਸੋ ਬੜੀ ਹੀ ਐਕਸਾਈਟਮੈਂਟ ਦੇ ਨਾਲ satinder sartaaj ਜੀ ਦਾ ਵੇਟ ਆ। ਸੋ ਪੂਰੇ ਪਿੰਡ ਦਾ ਉਤਸ਼ਾਹ ਹੈ ਜੀ ਉਹਨਾਂ ਦੇ ਆਉਣ ਦਾ। ਸੋ ਸਾਡੇ ਲਈ ਕਾਫੀ ਭਾਗਾਂ ਭਰਿਆ ਮੌਕਾ ਹੈ ਜੀ ਇਹ।
ਤੇ ਤੁਹਾਡੀ ਤਾਂ ਉਮਰ ਵੀ ਉਸ ਵੇਲੇ ਛੋਟੀ ਹੁੰਦੀ ਹੋਏਗੀ ਜਦੋਂ ਦਾ ਇਹ ਗਾਣਾ ਸ਼ੁਰੂ ਕਰ ਦਿੱਤਾ ਸਰਤਾਜ ਉਹਨਾਂ ਨੇ।
ਹਾਂਜੀ, ਮੈਂ ਲਗਭਗ ਅੱਠ ਸਾਲ ਦਾ ਸੀਗਾ। ਸੋ ਪਹਿਲਾਂ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਮੈਂ ਟੈਂਥ ਦੇ ਵਿੱਚ ਸੀਗਾ, ਉਹਨਾਂ ਦਾ ਗਾਣਾ ਸਭ ਤੋਂ ਪਹਿਲਾਂ ਜਿਹੜਾ ਫਿਲਮਲਾਈਜ਼ ਹੋਇਆ ਸੀ ਟੀ ਵੀ ਦੇ ਉੱਤੇ, ਪਾਣੀ ਪੰਜਾਂ ਦਰਿਆਵਾਂ ਵਾਲਾ। ਸੋ ਦੋ ਹਜ਼ਾਰ ਤਿੰਨ ਦੇ ਵਿੱਚ ਸੁਣਨ ਦੇ ਵਿੱਚ ਆਉਂਦਾ ਕਿ ਜਦੋਂ ਵੀ ਉਹਨਾਂ ਦੀ ਐਮ ਫਿਲ ਵਗੈਰਾ ਕੰਪਲੀਟ ਹੁੰਦੀ ਹੈ, ਪੀ ਐਚ ਡੀ ਦੇ ਲਈ ਉਹ ਐਡਮਿਸ਼ਨ ਵਗੈਰਾ ਕਰਦੇ ਆ, ਅਤੇ ਉਦੋਂ ਤੋਂ ਹੀ ਉਹਨਾਂ ਦੇ ਬਾਹਰਲੇ ਸ਼ੋਅ ਜਿਹੜੇ ਲੱਗਣ ਲੱਗ ਪੈਂਦੇ ਆ। ਅਤੇ ਉਹ ਮੈਂ ਕਲ ਟੈਂਥ ਕਲਾਸ ਦੇ ਵਿੱਚ ਸੀਗਾ ਜਦੋਂ ਤੋਂ ਉਹਨਾਂ ਦੇ ਆਪਾਂ ਮੁਰੀਦ ਹੋ ਚੁੱਕੇ ਹਾਂ। ਸੋ ਪਾਣੀ ਪੰਜਾਂ ਦਰਿਆਵਾਂ ਵਾਲਾ ਗਾ ਕੇ ਉਹਨਾਂ ਨੇ ਸਾਡੇ ਪਿੰਡ ਬਜਰਾਵਰ ਦਾ ਮਾਣ ਬਹੁਤ ਹੀ ਵਧਾਇਆ। ਉਹਦੇ ਲਈ ਉਹਨਾਂ ਦੇ ਇੰਸਪੀਰੇਸ਼ਨ ਦੇ ਆਪਾਂ ਕਾਫੀ ਧੰਨਵਾਦੀ ਹਾਂ ਜੀ।
ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਤੇ ਪਹਿਲਾ ਗਾਣਾ ਹੀ ਜਿਹੜਾ ਪਾਣੀ ਪੰਜਾਂ ਦਰਿਆਵਾਂ ਦਾ ਨਹਿਰੀ ਹੋ ਗਿਆ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਦਾ ਜਿਹੜਾ ਸ਼ੋਅ ਆ, ਸ਼ਾਮ ਦੀ ਵੇਟ ਕਰ ਰਹੇ ਆ, ਸਾਰਾ ਯੂਥ ਮਿਲ ਕੇ ਸੇਵਾ ਕਰ ਰਿਹਾ, ਬਹੁਤ ਵਧੀਆ ਲੱਗਦਾ ਜੀ। ਧੰਨਵਾਦ ਆ ਸਾਰੇ ਪਿੰਡ ਪਿੰਡ ਵਾਸੀਆਂ ਨੂੰ ਜਿਹੜੇ ਸ਼ੋਅ ਕਰਾ ਰਹੇ ਆ, ਵਧੀਆ ਜੀ।
ਹਾਂਜੀ, ਹੋਰ ਕੁਝ ਕਹਿਣਾ ਚਾਹੇਗਾ ਜੀ? ਕੋਈ ਦੱਸੋਗੇ ਕੁਛ ਜੀ? ਹਾਂਜੀ, ਕੀ ਨਾਮ ਹੈ ਜੀ?
ਚੱਲ ਸੂਰਜ ਰਾਣਾ ਜੀ।
ਕਿਵੇਂ ਦੇਖਦੇ ਹੋ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਅੱਜ?
ਬਹੁਤ ਜ਼ਿਆਦਾ ਉਤਸ਼ਾਹ ਜੀ, ਹੁਣ ਸਾਰਿਆਂ ਨੇ ਆਉਣਾ ਔਰ ਪਿੰਡ 'ਚ ਇੰਨੀ ਰੌਣਕ ਹੋ ਰਹੀ ਹੈ, ਸਾਰਿਆਂ ਨੂੰ ਦੇਖ ਹੀ ਰਹੇ ਹੋ ਆਲੇ ਦੁਆਲੇ ਕਿੱਦਾਂ ਰਸ਼ ਪੈ ਰਿਹਾ ਹੈ। ਧੁੱਪ 'ਚ ਵੀ ਨਹੀਂ ਦੇਖ ਰਹੇ, ਸਾਰੇ ਜਣੇ ਕੰਮ ਕਰੀ ਜਾਂਦੇ ਆ।
ਜਿੱਦਾਂ ਗਾਣਿਆਂ ਦੇ ਵੱਖਰੇ ਵੱਖਰੇ ਰੰਗ ਬਿਖੇਰਨੇ ਆ, ਤਾਂ ਤੁਸੀਂ ਸ਼ਰਟ ਵੀ ਵੱਖਰੇ ਵੱਖਰੇ ਰੰਗ ਬਿਖੇਰਨ ਵਾਲੀ ਪਾਈ ਆ ਜੀ।
ਇਹ ਵੀ ਹੁਣ ਹੈਗੀ ਹੈ ਕੋਈ ਚਾਅ ਹੋਈ ਜਾਂਦਾ ਸਾਰੇ ਜੀ ਕੋਈ।
ਠੀਕ ਹੈ,
ਹਾਂਜੀ, ਹੋ ਹੋਰ ਸਭ ਨੂੰ ਇੰਤਜ਼ਾਰ ਆ ਬਸ।
ਕੋਈ ਮੈਸੇਜ ਦੇਣਾ ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਨਹੀਂ ਜੀ, ਬਸ ਸਾਰਿਆਂ ਨੂੰ ਇਹੀ ਆ, ਪ੍ਰੋਗਰੈਸ ਕਰੀ ਜਾਵੇ ਇੱਦਾਂ, ਜਿੱਦਾਂ ਦੇ ਦੇ ਕੇ ਹੁਣ ਚਾਅ ਵੱਧਦਾ, ਸਾਨੂੰ ਵੀ ਦੇਖਿਆ ਕਿ ਸੈਲੀਬ੍ਰਿਟੀ ਸਾਡੇ ਆ ਰਹੇ ਇੱਧਰ।
ਥਕਾਵਟ ਪੂਰੀ ਹੈ ਸਾਰਿਆਂ ਨੂੰ, ਕਿਉਂਕਿ ਰਾਤੀ ਵੀ ਤਕਰੀਬਨ ਇੱਕ ਇੱਕ ਵਜੇ ਦੇ, ਸਾਢੇ ਬਾਰਾਂ ਇੱਕ ਵਜੇ ਗਏ ਆ।
ਹਾਂਜੀ, ਰਾਤ ਨੂੰ ਸਾਰੇ ਜਣੇ ਇੱਥੇ ਬਾਰਾਂ ਬਾਰਾਂ ਇੱਕ ਵਜੇ ਜਾਂਦੇ, ਸਵੇਰੇ ਛੇ ਛੇ।
ਪਰ ਜਿਹੜੀ ਇਹ ਥਕਾਵਟ ਹੈ, ਇਹ ਸਰਤਾਜ ਦੇ ਆਉਣ ਨਾਲ ਦੇ ਆਉਣ ਦੇ ਸਾਹਮਣੇ ਤਾਂ ਕੁਝ ਵੀ ਨਹੀਂ ਹੈ, ਹਨਾ?
ਨਹੀਂ ਨਹੀਂ ਜੀ, ਦੇਖੋ ਮੇਰੇ ਚਿਹਰੇ ਤੋਂ ਵੀ ਤੁਹਾਨੂੰ ਥਕਾਵਟ ਨਜ਼ਰ ਆ ਰਹੀ ਹੋਣੀ ਹੈ, ਕਿਉਂਕਿ ਰਾਤੀ ਇੱਕ ਡੇਢ ਵਜੇ ਗਏ ਆਪਾਂ, ਠੀਕ ਹੈ। ਬਟ ਸਰਤਾਜ the wait ਹੈ, ਜਦੋਂ ਆਉਣਗੇ ਤਾਂ ਇਹ ਥਕਾਵਟਾਂ ਸਭ ਫੁਰ ਹੋ ਜਾਣੀਆਂ ਨੇ। ਹਾਂ, ਇਹ ਮਤਲਬ ਸਾਰੇ ਨੌਜਵਾਨਾਂ ਦਾ ਪੂਰਾ ਸਾਥ ਹੈਗਾ ਆ, ਇਹ ਨਹੀਂ ਕਿ ਨਹੀਂ ਹੈਗਾ, ਪੂਰਾ ਪਿੰਡ ਮਤਲਬ ਇੱਕ ਹੋਇਆ ਹੋਇਆ।
ਥਕਾਵਟ ਨਹੀਂ ਮਹਿਸੂਸ ਵੀ ਨਹੀਂ ਹੋ ਰਹੀ ਆ। ਕੋਈ ਇਹ ਨਹੀਂ ਕਹਿੰਦਾ ਕਿ ਹਾਂਜੀ।
ਹਾਂਜੀ,
ਮੈਂ ਕਿਹਾ ਜਿਵੇਂ ਕਿ ਸਾਡੇ ਸਰ ਨੇ ਗੱਲ ਕੀਤੀ ਸੀਗੀ, ਤੁਸੀਂ ਵੀ ਪੁੱਛਿਆ ਸੀਗਾ, ਸੋ ਪਾਣੀ ਪੰਜਾਂ ਦਰਿਆਵਾਂ ਦੀ ਧਰਤੀ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਸਰਤਾਜ ਵੀ ਕਹਿੰਦੇ ਆ ਸਿੰਧ ਬਿਆਸ ਰਾਵੀ ਘੱਗਰ ਸਤਲੁਜ ਚਨਾਬ ਜਿਹਲਮ, ਸੋ ਸੱਤ ਦਰਿਆਵਾਂ ਦੀ ਧਰਤੀ ਸੀ ਸਪਤ ਸਿੰਧੂ ਦੇ ਨਾਲ ਨਾਲ ਉਸ ਤੋਂ ਬਾਅਦ ਪੰਜਾਬ ਦਾ ਜ਼ਿਕਰ ਹੋਇਆ। ਸੋ ਮੈਂ ਯਕੀਨ ਰੱਖਦਾ ਕਿ ਉਹ ਕਹਿੰਦੇ ਨੇ ਮੈਂ ਗੁਰਮੁਖੀ ਦਾ ਬੇਟਾ, ਸੋ ਸੋ ਜਿੱਦਾਂ ਇਹਨਾਂ ਨੇ ਕਿਹਾ ਸੀਗਾ ਕਿ ਇੰਗਲਿਸ਼ ਸਕੂਲ ਦੇ ਵਿੱਚ ਪੜ੍ਹਨਾ ਜ਼ਰੂਰੀ ਨਹੀਂ ਕਿ ਤੁਸੀਂ ਉਸ ਸਟੈਂਡਰਡ ਨੂੰ ਮੇਨਟੇਨ ਕਰੋ। ਸੋ ਸਾਡੇ ਹਰ ਇੱਕ ਬੱਚੇ ਨੂੰ ਪੰਜਾਬੀ ਊੜੇ ਤੋਂ ਲੈ ਕੇ ਐੜੇ ਤੱਕ ਅਤੇ ਉਸ ਤੋਂ ਬਾਅਦ ਲੱਲੇ ਪੈਰ ਬਿੰਦੀ ਤੱਕ ਸਾਰੀ ਉਹਨਾਂ ਦੀ ਵਰਣਮਾਲਾ ਵੀ ਆਉਣੀ ਚਾਹੀਦੀ ਹੈ ਅਤੇ ਉਸ ਤੋਂ ਬਾਅਦ ਪੰਜਾਬੀ ਬੋਲੀ ਦਾ ਵਿਕਾਸ ਵੀ ਕਰਨਾ ਚਾਹੀਦਾ, ਜਿਹੜਾ ਕਿ ਸਰਤਾਜ ਆਪਣੇ ਜ਼ਿਆਦਾਤਰ ਗੀਤਾਂ ਦੇ ਵਿੱਚ ਦੱਸਦੇ ਨੇ।
ਜੇ ਪੜ੍ਹਾਈ ਦੀ ਗੱਲ ਕਰੀਏ ਤਾਂ ਪੜ੍ਹਾਈ ਦੇ ਵਿੱਚ ਤਾਂ ਕਾਫੀ ਹਾਈ ਲੈਵਲ ਤੱਕ ਪੜ੍ਹਾਈਆਂ ਹੁੰਦੀਆਂ ਨੇ, ਤੇ ਇਹਨਾਂ ਨੇ ਇੱਕ ਵੱਖਰਾ ਹੀ ਜਿਹੜਾ ਮਿਸਾਲ ਕਾਇਮ ਕੀਤੀ ਹੈ, ਗਾਇਕੀ ਦੇ ਵਿੱਚ ਪੀ ਐਚ ਡੀ ਕੀਤੀ ਹੈ। ਕਿਵੇਂ ਇਸ ਨੂੰ ਦੇਖਦੇ ਹੋ ਕਿ ਇੱਕ ਗਾਇਕੀ ਨੂੰ ਲੈ ਕੇ ਇਹਨਾਂ ਨੇ ਇੱਕ ਉੱਭਰਦਾ ਜੋ ਰੰਗ ਹੈ ਉਹ ਨਿਖਾਰਨ ਦੀ ਪੇਸ਼ਕਾਰੀ ਕੀਤੀ ਹੈ?
ਹਾਂਜੀ, ਬਿਲਕੁਲ ਇਹ ਸਹੀ ਗੱਲ ਹੈ ਜੀ। ਜਿੱਦਾਂ ਉਹਨਾਂ ਦੀ ਡਾਕਟਰੇਟ ਹੈ ਜਿਹੜੀ ਆਪਣੇ ਮਿਊਜ਼ਿਕ ਦੇ ਵਿੱਚ, ਉਹਨਾਂ ਨੇ ਜਿੱਦਾਂ ਗੌਰਮੈਂਟ ਕਾਲਜ ਸ਼ੁਰੂ ਤੋਂ ਆਪਣੇ ਪੜ੍ਹੇ ਆ, ਮਿਊਜ਼ਿਕ ਦੇ ਵਿੱਚ ਕੀਤਾ। ਸੋ ਇਸੇ ਤਰ੍ਹਾਂ ਉਹ ਵੀ ਇੱਕ ਇੰਸਪੀਰੇਸ਼ਨ ਆ ਕਿ ਤੁਸੀਂ ਆਪਣੇ ਵੱਖਰੇ ਵੱਖਰੇ ਸਟਰੀਮ ਹੋ ਗਏ, ਫੋਰ ਐਗਜ਼ਾਮਪਲ ਥੀਏਟਰ ਹੋ ਗਿਆ, ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਜਿਸ ਦੇ ਵਿੱਚ ਤੁਸੀਂ ਐਮ ਏ ਕਰਦੇ ਹੋ, ਐਮ ਐਮ ਫਿਲ ਕਰਦੇ ਹੋ, ਉਸ ਨੂੰ ਤੁਸੀਂ ਆਪਣਾ ਮੇਨ ਸਟਰੀਮ ਪ੍ਰੋਫੈਸ਼ਨ ਬਣਾ ਕੇ ਆਪਣੇ ਨਾਮ ਦੇ ਮੂਹਰੇ ਡਾਕਟਰ ਲਿਖਾ ਸਕਦੇ ਹੋ। ਇਹ ਵਨ ਆਫ the reason ਹੋ ਸਕਦਾ। Then ਉਸ ਤੋਂ ਬਾਅਦ ਤੁਸੀਂ ਉਸ ਫੀਲਡ ਨੂੰ ਬਰਕਰਾਰ ਰੱਖਦੇ ਹੋਏ ਆਪਣੇ ਥੀਸਿਸ ਵਗੈਰਾ ਲਿਖ ਕੇ ਉਹ ਆਪਣੀ ਬੁੱਕ ਵਗੈਰਾ ਛਾਪ ਸਕਦੇ ਹੋ। ਸੋ ਕਾਫੀ ਉਸ ਦੇ ਨਾਲ ਜਿਹੜਾ ਆ ਡਿਵੈਲਪਮੈਂਟ ਉਹ ਨੇਚਰ ਅਤੇ ਕਲਚਰ ਦੀ ਹੁੰਦੀ ਹੈ, ਇਸ ਵਿੱਚ ਕਾਫੀ ਯੋਗਦਾਨ ਮਿਲਦਾ ਜੀ ਅਗਰ ਆਪਾਂ ਜ਼ਿਆਦਾ ਪੜ੍ਹਨ ਨੂੰ ਲਿਖਣ ਨੂੰ ਆਪਾਂ ਦੇਵਾਂਗੇ ਤਾਂ।
ਸੋ ਡਾਕਟਰ ਜਿਹੜੇ ਨੇ ਉਹ ਹਸਪਤਾਲਾਂ ਵਿੱਚ ਹੀ ਨਹੀਂ ਮਿਲਦੇ, ਗਾਇਕੀ ਦੇ ਖੇਤਰ ਖੇਤਰ ਵਿੱਚ ਹੀ ਜਿਹੜੇ ਡਾਕਟਰ ਨੇ ਉਹ ਵੇਖਣ ਨੂੰ ਮਿਲ ਰਹੇ ਨੇ। ਸੋ ਅੱਜ ਸ਼ਾਮ ਨੂੰ ਜਿਹੜਾ ਪ੍ਰੋਗਰਾਮ ਹੈ ਡਾਕਟਰ satinder sartaaj ਵੱਲੋਂ ਪੇਸ਼ਕਾਰੀ ਕੀਤੀ ਜਾਵੇਗੀ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬੰਟੀ ਪਠਾਨੀਆ।
ਹਾਂਜੀ ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਮਾਹੌਲ ਨੂੰ ਲੈ ਕੇ? ਸਰਤਾਜ ਹੁਣੀ ਦੇ ਵੱਲੋਂ ਅਖਾੜਾ ਲਗਾਇਆ ਜਾ ਰਿਹਾ ਤੇ ਆਪਣੇ ਰੰਗ ਬਿਖੇਰੇ ਜਾਣਗੇ ਇੱਥੇ।
ਬਹੁਤ ਵੱਡੀ ਮਾਣ ਦੀ ਗੱਲ ਆ ਬਜਰੌਰ ਵਾਸਤੇ, ਸਾਡੇ ਵਾਸਤੇ, ਸਾਡੇ ਪੂਰੇ ਇਲਾਕੇ ਵਾਸਤੇ। ਉਹ ਸਾਡਾ ਦੋਸਤ ਬਚਪਨ ਤੋਂ ਸਾਡੇ ਨਾਲ ਪੜ੍ਹਿਆ, ਉਹਦਾ ਵੱਡਾ ਭਰਾ ਹੀ ਮੇਰਾ ਕਲਾਸ ਫੈਲੋ ਸੀਗਾ, ਆਪਾਂ ਇਕੱਠੇ ਖੇਡੇ। ਮੇਰਾ ਉਸਤਾਦ ਵੀ ਰਿਹਾ ਭੰਗੜੇ ਦੇ ਵਿੱਚ, ਮੈਨੂੰ ਭੰਗੜਾ ਸਿਖਾਉਣ ਵਾਲੇ satinder sartaaj ਜੀ ਨੇ।
ਤੇ ਮਤਲਬ ਇਹ ਆ ਕਿ ਪੂਰੇ ਵਰਲਡ ਦੇ ਵਿੱਚ ਸਾਡੇ ਬਜਰੌਰ ਦਾ ਨਾਮ ਉਹਨਾਂ ਨੇ ਰੋਸ਼ਨ ਕੀਤਾ। ਸਾਨੂੰ ਬੜੇ ਮਾਣ ਹੁੰਦਾ, ਸਾਡੇ ਪਿੰਡ ਵਾਸੀਆਂ ਨੂੰ ਬੜੇ ਮਾਣ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਅੱਜ ਸ਼ੋਅ ਹੋ ਰਿਹਾ ਵਾ। ਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆਓ, ਸਾਡੇ ਪਿੰਡ ਦਾ ਮਾਣ ਵਧਾਓ ਤੇ ਇਹਨਾਂ ਦੀ ਗਾਇਕੀ ਦਾ ਲੁਤਫ ਉਠਾਓ।
ਜਿਸ ਜਿਵੇਂ ਜਿਵੇਂ ਉਹਨਾਂ ਦਾ ਨਾਮ ਨਿਖਰਦਾ ਆ ਰਿਹਾ, ਪੂਰੇ ਵਰਲਡ ਲੈਵਲ ਤੱਕ ਮਸ਼ਹੂਰ ਹੋ ਚੁੱਕੇ ਨੇ, ਪੰਜਾਬੀ ਫਿਲਮਾਂ ਵੀ ਆ ਚੁੱਕੀਆਂ ਨੇ, ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਉਹਦੇ 'ਚ?
ਭਾਜੀ, ਇਹ ਤਾਂ ਸਾਡੇ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਆ। ਕਦੀ ਸਾਨੂੰ ਅਹਿਸਾਸ ਹੀ ਨਹੀਂ ਸੀਗਾ ਵੀ ਸਾਡਾ ਭਰਾ ਇੰਨੀ ਬੁਲੰਦੀਆਂ, ਸਾਡਾ ਪਿੰਡ ਦਾ ਨਾਂ, ਸਾਡੇ ਪੂਰੇ ਇਲਾਕੇ ਦਾ ਨਾਂ ਉੱਚਾ ਲੈ ਜਾਏਗਾ। ਮਤਲਬ ਅਸੀਂ ਪੜ੍ਹਦੇ ਹੁੰਦੇ ਸੀ ਇਕੱਠੇ, ਉਹਨਾਂ ਦਾ ਰਿਆਜ਼ ਕਰਨਾ ਉਹਨਾਂ ਦੀ ਮਿਹਨਤ ਦਾ ਫਲ ਆ, ਉਹਨਾਂ ਦੇ ਮਾਂ-ਬਾਪ ਦੀਆਂ ਦੁਆਵਾਂ ਜਿਹੜੇ ਸਦਕਾ ਜਿਹੜਾ ਅੱਜ ਸਾਡੇ ਪਿੰਡ ਇੰਨੀਆਂ ਬੁਲੰਦੀਆਂ 'ਤੇ ਚਲਾ ਗਿਆ। ਦੇਖੋ, ਸਾ ਮੀਡੀਆ ਸਾਰਾ, ਸਾਰੀ ਦੁਨੀਆ ਉਰੇ ਆ ਰਹੀ ਆ, ਪੂਰੇ ਵਰਲਡ ਦੇ ਵਿੱਚ ਫਿਲਮਾਂ ਆ ਰਹੀਆਂ ਨੇ ਤੇ ਬਹੁਤ ਵੱਡਾ ਨਾਮ ਆ ਜੀ satinder sartaaj. ਅੱਧੇ ਬੰਦੇ ਤਾਂ ਉਹਨਾਂ ਦਾ ਹੁਣ ਨਾਮ ਆ ਵਿੱਕੀ, ਉਹ ਜਾਣਦੇ ਨਹੀਂ ਹੋਣੇ, ਜਿਹੜੇ ਅਸੀਂ ਬਚਪਨ ਤੋਂ ਸਾਨੂੰ ਪਤਾ ਨਿਕਨੇਮ ਉਹਨਾਂ ਦਾ ਵਿੱਕੀ।
ਹਾਂ, ਜੋ ਨਿਕਨੇਮ ਹੈ ਹਜੇ ਵੀ ਸਾਡੇ ਮੂੰਹ 'ਚ ਉਹੀ ਨਿਕਲਦਾ, ਵਿੱਕੀ ਬੋਲ।
ਸਾਡੇ ਤੋਂ ਤਾਂ ਅਸੀਂ ਤਾਂ ਉਹੀ ਕਹਿੰਦੇ ਆ ਵਿੱਕੀ, ਠੀਕ ਆ।
ਸਾਡਾ ਤਾਂ ਵਿੱਕੀ ਹੈ ਜੀ।
ਅੱਧਿਆਂ ਤਾਂ ਨਾਮ ਨਹੀਂ ਪਤਾ ਹੋਣਾ ਵੀ ਵਿੱਕੀ ਹੈ, ਵਿੱਕੀ ਉਹਨਾਂ ਦਾ ਨਾਮ, ਪਰ ਇਸ ਟਾਈਮ ਤੇ ਤਾਂ ਬਹੁਤ ਵੱਡੀ ਹਸਤੀ ਹੋ ਚੁੱਕੇ ਨੇ ਉਹ ਤੇ ਸਾਡੇ ਲਈ ਬਹੁਤ ਵੱਡੇ ਮਾਣ ਦੀ ਗੱਲ ਆ ਤੇ ਬਹੁਤ ਮਾਣ ਵਧਾਇਆ ਸਾਡੇ ਪਿੰਡ ਦਾ।
ਸਾਡੇ ਪਿੰਡ ਦਾ ਬਹੁਤ ਮਾਣ ਵਧਾਇਆ ਜੀ। ਤੁਸੀਂ ਬਲੀਵ ਨਹੀਂ ਕਰਨਾ ਮੈਨੂੰ ਦੋ ਬਿਲਕੁਲ
ਰੱਬ ਉਹਨਾਂ ਨੂੰ ਹੋਰ ਤਰੱਕੀਆਂ ਦੇਣ, ਬਹੁਤ ਇੱਦਾਂ ਹੀ ਮਾਣ ਬਖਸ਼ੇ,
ਸੋ ਅੱਜ satinder sartaaj ਉਰਫ ਵਿੱਕੀ ਨੂੰ ਜਦੋਂ ਇੱਥੇ ਉਹਨਾਂ ਦੀ ਆਮਦ ਹੋਏਗੀ ਤਾਂ ਪਿੰਡ ਵਾਸੀਆਂ ਵੱਲੋਂ ਕਲੇਵੇ ਵਿੱਚ ਲੈ ਲਿਆ ਜਾਵੇਗਾ ਤੇ ਇੱਕ ਪਿਆਰ ਭਰੀ ਜੱਫੀ ਪਾਈ ਜਾਵੇ।
ਡੈਫੀਨੇਟਲੀ,
ਕਿਵੇਂ ਕੀ ਕੀ ਦੇਖਦੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੇ ਪਿੰਡ ਦਾ ਕਹਿ ਲਓ ਅਨਮੋਲ ਹੀਰਾ ਆ ਰਿਹਾ ਹੈ, ਤਾਂ ਖੂਬ ਧੂਮ ਧਾਮ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਏਗਾ ਜੀ ਪਿੰਡ ਦੇ ਵਿੱਚ, ਔਰ ਅਨਫੋਰਗੇਟੇਬਲ ਮੂਮੈਂਟ ਹੋਏਗੀ ਉਹ ਸਾਰੇ ਲਈ।
ਬੜਾ ਨਿੱਘਾ ਸਵਾਗਤ ਹੋਏਗਾ। ਤੁਸੀਂ ਖੁਦ ਦੇਖੋਗੇ ਵੀ ਇੱਦਾਂ ਦਾ ਸਵਾਗਤ ਕਿਤੇ ਨਹੀਂ ਹੋਇਆ ਹੋਊਗਾ ਜਿਹੜਾ ਅੱਜ ਪ- ਪੂਰਾ ਪਿੰਡ ਬਜਰੌਰ ਉਹਨਾਂ ਨੂੰ ਹੱਥਾਂ ਤੇ ਚੱਕ ਕੇ ਪੂਰੇ ਬਜਰੌਰ 'ਚ ਘੁਮਾਵਾਂਗੇ।
ਸਾਰੇ ਨਜ਼ਰਾਂ ਵਿਛਾ ਕੇ ਬਸ ਇੰਤਜ਼ਾਰ ਕਰ ਰਹੇ ਉਹਨਾਂ ਦਾ।
ਨਜ਼ਾਰੇ, ਹਾਂ, ਸਾਰੇ ਪੂਰੇ ਇੰਤਜ਼ਾਰ ਕਰ ਰਹੇ ਨੇ। ਦੇਖੋ, ਸਾਡੇ ਪਿੰਡ ਦੇ ਪੂਰੇ ਵਰਕ ਮੁੰਡੇ ਵਿਚਾਰੇ ਕਿੱਦਾਂ ਮਿਹਨਤ ਕਰ ਰਹੇ ਨੇ। ਸਾਰਿਆਂ ਨੂੰ ਉਹਨਾਂ ਦੇ ਅੰਦਰੋਂ ਇੱਕ ਐਨਰਜੀ ਆ, ਚਾਅ ਵਾ ਕਿ ਕਦੋਂ ਸਾਡਾ ਭਾਈ ਆਵੇ ਤੇ ਕਦੋਂ ਗਾਵੇ ਤੇ ਕਦੋਂ ਅਸੀਂ ਭੰਗੜਾ ਪਾਈਏ, ਨਜ਼ਾਰੇ ਲਈਏ।
ਤੇ ਇਕੱਲੇ ਸਟੇਜ ਤੱਕ ਹੀ ਇਹ ਸੀਮਤ ਰਹੇਗਾ ਕਿ ਉਸ ਤੋਂ ਬਾਅਦ ਕੋਈ ਮਹਿਫਿਲ ਵੀ ਲੱਗੇਗੀ ਉਹਨਾਂ ਨਾਲ?
ਨਹੀਂ ਨਹੀਂ, ਸਟੇਜ ਤੇ ਕਿਉਂ, ਅਸੀਂ ਤਾਂ ਭਾਜੀ ਹੁਣ ਤੁਹਾਨੂੰ ਕੀ ਦੱਸੀਏ, ਅਸੀਂ ਬਚਪਨ 'ਚ ਮਹਿਫਲਾਂ ਸਾਰੀਆਂ ਲਾ ਚੁੱਕੇ ਆ, ਐਦਾਂ ਦੀ ਕੋਈ ਗੱਲ ਨਹੀਂ ਹੈ।
ਅਸੀਂ ਲਾ ਚੁੱਕੇ ਹਾਂ ਜੀ, ਬਿਲਕੁਲ।
ਸਾਡੇ ਤਾਂ ਉਹਨਾਂ ਦਾ ਬਚਪਨ ਇਹ ਮਤਲਬ ਐਂ ਹੀ ਪਿਆਰ ਸੀ ਉਹਨਾਂ ਦੇ ਫਾਦਰ ਸਾਹਿਬ ਦਾ ਸਾਡਾ, ਹੁਣ ਵੀ ਆਏ ਹੋਏ ਨੇ ਪਿੰਡ ਉਹ, ਮਤਲਬ ਸਾਡਾ ਇੰਨਾ ਗੂੜਾ ਪਿਆਰ ਆ ਉਹਨਾਂ ਨਾਲ, ਸ਼ੁਰੂ ਤੋਂ ਅਸੀਂ ਇਕੱਠੇ ਰਹੇ ਆ। ਆਪਣਾ ਤਾਂ ਸ਼ੁਰੂ ਤੋਂ ਮਹਿਫਲਾਂ ਲੱਗਦੀਆਂ ਆ ਰਹੀਆਂ, ਪਰਮਾਤਮਾ ਨੇ ਦੇਣ ਬਖਸ਼ੀ ਉਹਨਾਂ ਨੂੰ।
ਅੱਜ ਤਾਂ ਉਹਨਾਂ ਨੇ ਮਹਿਫਲ ਲਾਣੀ ਹੈ ਤੇ ਆਪਾਂ ਇੰਜੋਏ ਕਰਨੀ ਹੈ।
ਅੱਜ ਤਾਂ ਲੱਗਣੀ ਲੱਗਣੀ ਆ, ਮਹਿਫਲਾਂ ਤਾਂ ਬਾਅਦ ਚ ਲੱਗਦੀਆਂ ਰਹਿੰਦੀਆਂ। ਉਹ ਤਾਂ ਹੁਣ ਜਾਈਦਾ ਘਰੇ ਜਾਈਦਾ, ਇੱਥੇ ਆਈਦਾ, ਇੱਥੇ ਉਹਦੇ ਫਾਦਰ ਸਾਹਿਬ ਆ ਜਾਂਦੇ ਆ। ਮਹਿਫਲਾਂ ਤਾਂ ਡੇਲੀ ਲੱਗਦੀਆਂ ਨੇ, ਮਹਿਫਲਾਂ ਦਾ ਕੀ ਆ।
ਤੁਸੀਂ ਉਹਨਾਂ ਦੇ ਸਾਥੀ ਰਹੇ ਹੋ ਤੇ ਕੁਛ ਹੋ ਜਾਵੇ ਸਪੈਸ਼ਲ ਜਿਹਾ ਕੁਛ ਆਈਟਮ,
ਨਹੀਂ, ਐਸਾ ਸਪੈਸ਼ਲ ਨਹੀਂ, ਉਹ ਤਾਂ ਬਹੁਤ ਵਧੀਆ ਇਨਸਾਨ ਨੇ, ਮਤਲਬ ਬਹੁਤ ਹੋਣਹਾਰ ਬੇਟੇ ਨੇ।
ਕੁਛ ਕੁਛ ਕੋਈ ਗੀਤ, ਕੋਈ ਬੋਲ ਕੁਛ ਹੋ ਜਾਣ।
ਗੀਤ ਭਾਜੀ ਹੁਣ ਮੈਂ ਤਾਂ ਗਾਉਂਦਾ ਨਹੀਂ ਸੀ, ਉਹ ਜਰਾ ਜ਼ਿਆਦਾ ਤਕੜੇ ਆ, ਸਾਡੀ ਆਵਾਜ਼ ਤੇ ਉਹਨਾਂ ਦੀ ਆਵਾਜ਼ ਜ਼ਮੀਨ ਅਸਮਾਨ ਦਾ ਫਰਕ ਆ।
ਦੇਖੋ ਜੀ,
ਕਹਿੰਦਾ ਖਰਬੂਜੇ ਨੂੰ ਦੇਖ ਖਰਬੂਜਾ ਰੰਗ ਬਦਲਦਾ।
ਅਸੀਂ ਤਾਂ ਅਸੀਂ ਅਸੀਂ ਖਰਾਬ ਕਰ ਦਿੰਦੇ ਸੀਗੇ।
ਹਾਂ
ਜਦੋਂ ਇੱਕ ਵਾਰੀ ਉਹ ਮੈਨੂੰ ਅੱਜ ਵੀ ਯਾਦ ਆ, ਇੱਕ ਹਾਰਮੋਨੀਅਮ ਲੈ ਕੇ ਆਏ ਸੀਗੇ ਉਹ, ਉਦੋਂ ਛੋਟੇ ਹੁੰਦੇ ਸੀਗੇ, ਤੇ ਸਾਨੂੰ ਤਾਂ ਹੁਣ ਭਾਜੀ ਸੁਰ ਵੀ ਨਾਲੇ ਆਉਂਦੇ ਸੀ, ਅਸੀਂ ਉਹੀ ਆ ਜਿਹਾ ਕਰਤਾ ਤੇ ਉਹ ਕਹਿੰਦੇ ਭਾਜੀ ਇੱਦਾਂ ਨਹੀਂ ਕਰੀਦਾ।
ਹਾਂ ਬਿਲਕੁਲ।
ਮੈਂ ਕਿਹਾ ਯਾਰ ਸਾਨੂੰ ਤਾਂ ਆਉਂਦਾ ਵੀ ਨਹੀਂ ਇਹ, ਹੈਂ, ਹੁਣ ਹੂੰ ਉਹ ਅਸੀਂ ਕੀਤਾ ਹੋਇਆ, ਉਹ ਸਾਡਾ ਸਾਡਾ ਕੀਤਾ ਹੋਇਆ ਉਹ, ਤੇ ਉਹ ਸਾਨੂੰ ਆਉਂਦਾ ਹੀ ਨਹੀਂ ਸੀ ਹੁਣ।
ਜੋ ਸ਼ਾਇਰ ਮੂਵੀ ਵਿੱਚ ਸੀਨ ਹੈਗਾ ਨਾ ਆਹ ਵਾਲਾ, ਉਹ ਆਪਾਂ ਕੀਤਾ ਹੋਇਆ, ਅਸੀਂ ਕੀਤਾ ਹੋਇਆ। ਯੈਸ, ਮੈਨੂੰ ਸਰਗਮ ਕੱਢਣੀ ਸਿਖਾਲੀ ਹੋਈ ਆ, ਸਿੱਖੀ ਉਹਨਾਂ ਕੋਲ।
ਪਰ ਉਹਨਾਂ ਨੇ ਹਾਂ, ਮੈਨੂੰ ਭੰਗੜਾ ਸੀ ਜ਼ਰੂਰ ਸਿਖਾਇਆ ਸੀਗਾ ਤੇ ਅਸੀਂ ਪੱਟੀ ਸ- ਸਕੂਲ ਦੇ ਵਿੱਚ ਕੀਤਾ ਸੀ ਭੰਗੜਾ ਉਹ, ਤੇ ਉਹ ਮੇਰੇ ਉਸਤਾਦ ਰਹੇ ਆ, ਉਹਦਾ ਭਰਾ ਸੀ ਅ, ਕੁਲਤਾਰ ਬਾਈ ਸਾਡਾ। ਅਸੀਂ ਸੋ- ਸਾਰਿਆਂ ਨੇ ਭੰਗੜਾ ਦਾ ਇੱਕ ਸ਼ੋਅ ਕੀਤਾ ਸੀ ਉੱਥੇ, ਸਾਡਾ ਸਕੂਲ ਵੱਲੋਂ ਸੀਗਾ, ਤੇ ਉੱਥੇ ਭੰਗੜਾ ਜ਼ਰੂਰ ਪਾਇਆ ਸੀ।
ਫੇਅਰਵੈਲ ਪਾਰਟੀ ਦੇ ਉੱਤੇ ਭੰਗੜਾ ਹੋਇਆ।
ਸੋ ਸਾਡੇ ਨਾਲ ਹੋਰ ਵੀ ਇੱਥੇ ਨੌਜਵਾਨ ਮੌਜੂਦ ਨੇ। ਸਰ, ਤੁਸੀਂ ਕਾਲੀ ਐਨਕ ਲਾਈ ਆ ਤੇ ਕੀ ਨਜ਼ਰ ਨਾ ਲੱਗੇ satinder sartaaj ਨੂੰ ਤੁਹਾਡੀ ਨਜ਼ਰ 'ਚ?
ਨਾ ਲੱਗੇ, ਬਹੁਤ ਕਰਮਾ ਭਾਗਾਂ ਵਾਲੀ ਧਰਤੀ ਆ। ਮੇਰੇ ਨਾਨਕਾ ਪਿੰਡ ਆ ਫਗਲਾਣਾ।
ਅੱਛਾ ਜੀ।
ਮੈਂ ਉੱਦਾਂ ਫਗਲਾਣੇ ਤੋਂ ਆ, ਬਜਰੌਰ ਮੇਰੇ ਨਾਨਕੇ ਆ। ਮੈਂ ਦਸ ਸਾਲ ਮਗਰੋਂ ਆਇਆ ਇੱਥੇ ਬਸ ਇੱਕ ਸਰਤਾਜ ਕਰਕੇ, ਹੁਣ ਦੇਖਣ ਕਰਕੇ।
ਖਿੱਚ ਕੇ ਲਿਆ ਜੀ ਇਹਨੂੰ।
ਸਹੀ ਗੱਲ, ਦਸ ਸਾਲ ਮਗਰੋਂ।
ਡੈਫੀਨਿਟਲੀ ਇਦਾਂ ਹੀ ਹੋਇਆ।
ਬਹੁਤ ਕਰਮਾ ਭਾਗਾਂ ਵਾਲੀ ਧ- ਧਰਤੀ ਆ ਇਹ ਫਗਲਾਣਾ।
ਅੱਜ ਦੇ ਅਖਾੜੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ, ਬਹੁਤ ਐਕਸਾਈਟਡ ਆ ਅਸੀਂ ਦੇਖਣ ਨੂੰ, ਸਰਤਾਜ ਨੂੰ ਦੇਖਣ ਨੂੰ ਬਹੁਤ ਜ਼ਿਆਦਾ ਐਕਸਾਈਟਡ ਆ। ਹਾਂਜੀ।
ਆਏਗਾ ਜੀ ਸ਼ਾਮ ਨੂੰ ਇੱਥੇ ਪੂਰਾ।
ਹਾਂਜੀ।
ਹੋਰ ਕੋਈ ਭਾਈ ਕਰਨਾ ਚਾਹੇ ਗੱਲ?
ਰਾਜੂ ਦੀ ਗੱਲ, ਰਾਜੂ।
ਸੋ ਇਹ ਬਜਰੌਰ ਪਿੰਡ ਦੇ ਜੋ ਵਾਸੀ ਨੇ, ਨੌਜਵਾਨ ਨੇ, ਉਹਨਾਂ ਵੱਲੋਂ ਸ- ਸਰਤਾਜ ਦੀ ਆਮਦ ਨੂੰ ਲੈ ਕੇ ਇੱਕ ਖੁਸ਼ੀ ਭਰਿਆ ਮਾਹੌਲ, ਉਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਝਲਕ ਰਹੀ ਹੈ ਅਤੇ ਥਕਾਵਟ ਜੋ ਹੈ ਉਹ ਤਾਂ ਉਹਨਾਂ ਦੇ ਚਿਹਰੇ ਤੇ ਦਿਸ ਹੀ ਨਹੀਂ ਰਹੀ ਤੇ ਲਗਾਤਾਰ ਵਰਕ ਕੀਤਾ ਜਾ ਰਿਹਾ ਤੇ ਸਟੇਜਾਂ ਸਜਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਇੱਕ ਮਨ ਦੇ ਵਿੱਚ ਖੁਸ਼ੀ ਦੀ ਲਹਿਰ ਪਿੰਡ ਵਾਸੀਆਂ ਵਿੱਚ ਵੀ ਪਾਈ ਜਾਂਦੀ ਹੈ। ਅਖਾੜਾ ਜਿਹੜਾ ਉਹਨਾਂ ਵੱਲੋਂ ਲਗਾਇਆ ਜਾਵੇਗਾ, ਵੱਖਰੇ ਵੱਖਰੇ ਰੰਗ ਬਿਖੇਰੇ ਜਾਣਗੇ ਤੇ ਇਸ ਆਨੰਦ ਦਾ ਲੁਤਫ, ਇਸ ਅਖਾੜੇ ਦਾ ਲੁਤਫ ਜਿਹੜਾ ਉਹ ਪਿੰਡ ਵਾਸੀ ਨੱਚ ਝੂਮ ਕੇ ਇਸ ਦਾ ਮਨੋਰੰਜਨ ਵੀ ਕਰਨਗੇ। ਕੈਮਰਾ ਪਰਸਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਲਗਾਤਾਰ ਦੇਖਦੇ ਰਹੋ G B C update.